ਅਕਾਲ ਪੁਰਖ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਥ ਵਸੇ ਮੈਂ ਉੱਜੜਾਂ। ਜਦੋਂ ਅਸੀਂ ਇਹਨਾਂ ਰਾਹਾਂ ਤੇ ਤੁਰਦੇ ਆਂ, ਇਸ ਰਾਹ ਦੇ ਉੱਤੇ ਤਸੀਹੇ ਵੀ ਨੇ, ਜੇਲ੍ਹਾਂ ਵੀ ਨੇ, ਬਹੁਤ ਔਕੜਾਂ ਨੇ, ਪਰਿਵਾਰ ਵਿਛੜ ਜਾਂਦੇ ਨੇ, ਚੁੱਲ੍ਹਿਆਂ 'ਚ ਘਾਹ ਉੱਗ ਜਾਂਦੇ ਨੇ, ਵੰਸ਼ ਤੱਕ ਖਤਮ ਹੋ ਜਾਂਦੇ ਨੇ। ਪਰ ਜਿਹੜਾ ਇਸ ਰਾਹ ਤੇ ਤੁਰ ਪੈਂਦਾ ਆ, ਉਹਨੂੰ ਅਕਾਲ ਪੁਰਖ ਆਪ ਨੇੜੇ ਲਾਉਂਦਾ ਆ, ਗੁਰੂ ਨੇੜੇ ਲਾਉਂਦਾ ਆ, ਸੰਗਤ ਨੇੜੇ ਲਾਉਂਦੀ ਆ, ਕੌਮ ਨੇੜੇ ਲਾਉਂਦੀ ਆ। ਤੇ ਅੱਜ ਮੁਕਤਸਰ ਸਾਹਿਬ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੇ ਦਿਖਾਤਾ ਐਡਾ ਵੱਡਾ ਇਕੱਠ ਕਰਕੇ ਵੀ ਅਸੀਂ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਦੇ ਨਾਲ ਹਾਂ। ਤਕੜੇ ਰਹੋ ਪੰਜਾਬੀਓ, ਤਕੜੇ ਹੋ ਕੇ ਹੰਬਲਾ ਮਾਰੋ। ਆਉਣੇ ਆਉਣੇ ਵਾਲਾ ਟਾਈਮ ਦੋ ਹਜ਼ਾਰ ਸਤਾਈ ਤੁਹਾਡੀ ਆ। ਜੇ ਜ਼ੁਲਮ ਸਿੱਖਾਂ ਦੇ ਬੱਚਿਆਂ ਨੇ ਸਹਿਣਾ ਆ, ਜੇ ਜ਼ੁਲਮ ਪੰਥ ਦਰਦੀਆਂ ਨੇ ਸਹਿਣਾ ਆ, ਜੇ ਜ਼ੁਲਮ ਪੰਥ ਦੀ ਗੱਲ ਕਰਨ ਵਾਲਿਆਂ ਨੇ ਸਹਿਣਾ ਆ, ਫਿਰ ਸਰਕਾਰਾਂ ਵੀ ਪੰਥ ਦਰਦੀਆਂ ਦੀਆਂ ਹੋਣੇ ਚਾਹੀਦੀਆਂ ਨੇ। ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਤਕੜੇ ਹੋ ਜਾਓ। ਆਪਣੇ ਪਿੰਡਾਂ 'ਚ ਕੱਲੇ ਕੱਲੇ ਨੌਜਵਾਨ ਨੇ ਲੀਡਰ ਬਣ ਕੇ ਜ਼ਿੰਮੇਵਾਰੀ ਨਿਭਾਉਣੀ ਆ, ਠੀਕ ਹੈ ਨਾ? ਸੱਥਾਂ ਦੇ ਅੰਦਰ ਗੱਲਾਂ ਕਰਨੀਆਂ ਨੇ। ਤੁਸੀਂ ਜਿੱਥੇ ਵੀ ਵਿਚਰਦੇ ਹੋ, ਇੱਕ ਇਹੋ ਜਿਹੀ ਲਹਿਰ ਚਲਾ ਦੇਣੀ ਆ ਵੀ ਦੋ ਹਜ਼ਾਰ ਸਤਾਈ ਦੇ ਅੰਦਰ ਆਪਾਂ ਸੀਐਮ ਬਣਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ। ਭਾਈ ਸਾਹਿਬ ਨੂੰ ਦੋ ਸਾਲ ਹੋ ਗਏ ਅੰਦਰ। ਉਹ ਕਾਹਦੇ ਲਈ ਅੰਦਰ ਨੇ? ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ, ਠੀਕ ਹੈ? ਉਹਨਾਂ ਨੇ ਵਹੀਰ ਕੱਢੀ, ਗੁਰੂ ਨਾਲ ਜੋੜਦੇ ਸੀ, ਇਸ ਕਰਕੇ ਅੰਦਰ ਨੇ। ਉਹ ਬੱਚਿਆਂ ਨੂੰ ਨਸ਼ਿਆਂ ਤੋਂ ਬਾਹਰ ਕਰਦੇ ਸੀਗੇ, ਸਰਕਾਰਾਂ ਤੋਂ ਜਰਿਆ ਨਹੀਂ ਗਿਆ, ਇਸ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਕਰਤਾ। ਯੂਆਪਾ ਲਾਤੀ ਉਹਨਾਂ ਤੇ ਥੋੜੇ ਦਿਨਾਂ ਪਹਿਲਾਂ, ਤੁਹਾਨੂੰ ਸਾਰਿਆਂ ਨੂੰ ਪਤਾ, ਯੂਏਪੀਏ ਲੱਗ ਗਈ ਉਹਨਾਂ ਤੇ। ਆ ਯੂਏਪੀਏ ਲੱਗੀ ਆ ਨਾ ਜਿਹੜੀ, ਆ ਸੰਕੇਤ ਦਿੰਦੀ ਆ ਵੀ ਤੁਹਾਡਾ ਸੂਰਮਾ ਇੰਡੀਅਨ ਸਟੇਟ ਦੇ ਅੱਗੇ ਝੁਕਿਆ ਨਹੀਂ ਹੈਗਾ। ਉਹ ਅੱਜ ਵੀ ਚੜ੍ਹਦੀ ਕਲਾ 'ਚ ਆ, ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀਗੇ ਤੇ ਅੱਗੇ ਵੀ ਚੜ੍ਹਦੀ ਕਲਾ 'ਚ ਰਹਿਣਗੇ। ਬਸ ਤਕੜੇ ਹੋ ਕੇ ਜ਼ਿੰਮੇਵਾਰੀਆਂ ਨਿਭਾਓ। ਬਾਪੂ ਜੀ ਦੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਆਪਾਂ ਸਾਰਿਆਂ ਨੇ ਚੱਲਣਾ ਆ। ਵਾਹਿਗੁਰੂ ਨੇ ਸਾਨੂੰ ਦੁਬਾਰਾ ਸਪੇਸ ਦਿੱਤੀ ਆ, ਇਸ ਸਪੇਸ ਨੂੰ ਛੱਡਣਾ ਨਹੀਂ ਹੈਗਾ, ਕਿਉਂਕਿ ਬਾਬਾ ਜੀ, ਰਾਜ ਬਿਨਾ ਨਾ ਧਰਮ ਚਲੈ ਹੈ, ਧਰਮ ਬਿਨਾ ਸਭ ਦਲੈ ਮਲੈ ਹੈ। ਤਕੜੇ ਹੋ ਤੁਸੀਂ, ਬਹੁਤ ਚੜ੍ਹਦੀ ਕਲਾ ਵਾਲੀ ਕੌਮ ਆ, ਠੀਕ ਹੈ? ਵਾਹਿਗੁਰੂ ਮਿਹਰ ਕਰੂਗਾ, ਆਪਾਂ ਫਤਿਹ ਕਰਾਂਗੇ ਦੋ ਹਜ਼ਾਰ ਸਤਾਈ ਨੂੰ। ਬਾਕੀ ਨਿਮਾਣੇ ਜਿਹੇ ਬੱਚੇ ਆ, ਬੋਲਦੇ ਹੋਏ ਕੋਈ ਉੱਚਾ ਨੀਵਾਂ ਵਰਡ ਬੋਲਿਆ ਗਿਆ ਹੋਵੇ ਤੇ ਮਾਫੀ ਯੋਗ ਆ, ਸੰਗਤ ਮਾਫ ਕਰੇ। ਗੱਜ ਕੇ ਫਤਿਹ ਜ਼ਰੂਰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।